ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਫਿਰ ਦਿਖਾਉਣੇ ਆਗੇ ਤੁਹਾਨੂੰ ਵੀ ਕਿੱਥੇ ਜੇ ਕੰਮ ਪਹੁੰਚਿਆ ਆਪਣਾ ਜੋੜੀਆਂ ਲਾਉਣ ਦਾ। ਆਹ ਤਾਂ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਵੇਸਟੇਜ ਆ ਲੱਕੜ ਦੀ, ਇਹ ਉਹ ਚੀਜ਼ ਹੈਗਾ, ਆਹ ਬੂਰਾ ਜਿਹਾ, ਠੀਕ ਆ। ਇੱਧਰ ਪਲਾਂਘਾਂ ਪਈਆਂ ਆਪਣੀਆਂ ਵਧੀਆਂ, ਇਹ ਕਰਨੀਆਂ ਵਾਪਸ, ਇਹ ਵਾਟਰਪਰੂਫ ਨਹੀਂ। ਉਹ ਆਪਾਂ ਤਾਹਾਂ ਜਿਹੜਾ ਪੜਦੀ 'ਚ ਜਿਹੜਾ ਆਪਣਾ ਪੱਲਾ ਲਾਉਣਾ, ਉਹ ਵਾਟਰਪਰੂਫ ਉਹਦਾ ਲਾਵਾਂਗੇ, ਤਾਂ ਕਰਕੇ ਇਹ ਵਾਪਸ ਕਰਕੇ ਆਪਾਂ ਵਾਟਰਪਰੂਫ ਪਲਾਈ ਲਾਵਾਂਗੇ। ਅਤੇ ਇੱਧਰੋਂ ਆਪਾਂ ਲਾਈਟਾਂ ਛੱਡ ਦਈਏ ਫਿਰ। ਇੱਧਰ ਵੇਸਟੇਜ ਪਈ ਹੈ, ਤੁਹਾਨੂੰ ਪਤਾ ਹੀ ਆ। ਲਾਈਟਾਂ ਛੱਡ ਲਈਏ, ਚਾਨਣ ਜਿਹਾ ਕਰ ਲਈਏ। ਅਤੇ ਇੱਧਰ ਪਈ ਹੈ ਮਸ਼ੀਨ। ਅਤੇ ਅੱਜ ਜਿਹੜਾ ਕੰਮ ਕੀਤਾ ਗਾ, ਉਹ ਕੀਤਾ ਗਾ ਆਹ ਬਾਰੀਆਂ ਬਣਾਉਣ ਦਾ। ਬਾਰੀਆਂ ਦੇ ਫਰੇਮ ਬਣਾਏ ਅੱਜ, 8 ਬਾਰੀਆਂ ਦੇ ਫਰੇਮ ਆ ਇਹ, ਅਤੇ 8 ਹੀ ਬਾਰੀਆਂ, ਇੱਕ ਜਾਲੀ ਵਾਲੀ ਅੰਦਰਲੇ ਪਾਸੇ ਅਤੇ ਸ਼ੀਸ਼ੇ ਵਾਲੀ ਬਾਹਰਲੇ ਪਾਸੇ ਜਿਹੜੀ ਲੱਗੂਗੀ, ਇੱਕ ਇੱਕ ਲੱਗੂਗੀ ਇੱਧਰਲੇ ਪਾਸੇ, ਦੋ ਦੋ, ਜਾਣੀ ਕਿ ਇੱਕ ਇੱਧਰਲੇ ਪਾਸੇ ਬਾਹਰਲੇ ਪਾਸੇ ਕਬਜ਼ੇ ਆ ਅਤੇ ਅੰਦਰਲੇ ਪਾਸੇ ਦੋ ਬਾਰੀਆਂ ਇੱਥੇ ਹੋਊਗੀਆਂ ਅਤੇ ਇੱਧਰ ਸ਼ੀਸ਼ਾ ਹੀ ਪਊਗਾ, ਇਹ ਫਿਕਸ ਹੈਗਾ। ਸ਼ੀਸ਼ਾ ਹਜੇ ਲਿਆਂਦਾ ਨਹੀਂ ਗਾ, ਉਹ ਜਦੋਂ ਮਿਸਤਰੀ ਆਪਾਂ ਨੂੰ ਦੱਸੂਗਾ ਅਤੇ ਆਪਾਂ ਉਦੋਂ ਹੀ ਸਾਈਜ਼ ਕੱਟ ਕੇ ਲਿਆਵਾਂਗੇ। ਇੱਧਰਲੀ ਵੀ ਲਾਈਟ ਛੱਡ ਲਈਏ। ਅਤੇ ਆਹ ਪੱਲੇ ਇੱਕ ਵਾਰੀ ਕੱਚੇ ਚੜ੍ਹਾਏ ਵੇ ਆ ਹਜੇ। ਸਰਮਾਇਕਾ ਜਿਹੜਾ ਉਹ ਆਪਾਂ ਸਿਲੈਕਟ ਕਰ ਲਿਆ ਅਤੇ 1300 ਰੁਪਈਏ ਦੀ ਸ਼ੀਟ ਆ ਗਈ ਸਰਮਾਇਕੇ ਦੀ, ਅਤੇ ਉਹ ਆਪਾਂ ਔਡਰ ਦੇ ਤਾ ਅੱਜ, ਉਹ ਕੱਲ੍ਹ ਨੂੰ ਆਊਗੀ, ਕਿਉਂਕਿ ਮੌਕੇ 'ਤੇ ਸਰਮਾਇਕਾ ਮਿਲਦਾ ਨਹੀਂ ਹੁੰਦਾ, ਇਹਦਾ ਪਹਿਲਾਂ ਔਡਰ ਦੇਣਾ ਪੈਂਦਾ ਅਤੇ ਫੇਰ ਆਉਂਦਾ ਗਾ ਇਹ। ਅਤੇ ਕਮਰੇ 'ਚ ਵੜਦੇ ਸਾਰ ਹੀ ਨਾਲ ਹੀ ਆ ਗਈ ਲਾਈਟ ਦੀ ਆਪਸ਼ਨ, ਇੱਥੋਂ ਛੱਡੋ ਲਾਈਟ। ਅਤੇ ਇੱਧਰ ਪੱਲੇ ਬਣੇ ਪਏ ਹੈਗੇ, ਉਹ ਜਿਹੜੇ ਮੇਨ ਐਂਟਰੈਂਸ ਵਾਲੇ 2-2 ਫੁੱਟ ਦੇ, ਆਹ ਦੋ ਬਣੇ ਪਏ ਆ ਬਾਹਰਲੇ ਅਤੇ ਥੱਲੇ ਹੋਰ ਹੋਰ ਆ ਗਏ। ਇਹਦਾ ਹਜੇ ਆਪਾਂ ਨੂੰ ਪਤਾ ਨਹੀਂ, ਇਹ ਫਰੇਮ ਹੀ ਆ, ਹਾਂ ਇਹ ਵੀ ਫਰੇਮ ਆ ਗਏ। ਅਤੇ ਇੱਧਰ ਆਹ ਕੱਚੇ ਚੜ੍ਹਾਏ ਵੇ ਆ ਅਤੇ ਕਬਜ਼ੇ ਲਾਹ ਕੇ ਰੱਖੇ ਵੇ ਆ। ਲਾਈਟਾਂ ਨਾਲ ਦੀ ਨਾਲ ਬੰਦ ਕਰੋ, ਕਿਉਂਕਿ ਬਿਜਲੀ ਦੀ ਬਚਤ ਕਰੋ ਜਿੰਨੀ ਵੀ ਹੋ ਸਕਦੀ ਹੈ। ਇੱਧਰ ਉਹੀ ਲੱਕੜ ਲੱਕੜ ਪਈ ਆ। ਅਤੇ ਬਾਕੀ ਇੱਧਰ ਆਹ ਗੋਲਾ ਜਿਹੜਾ ਸ਼ੀਸ਼ੇ ਨੂੰ ਖੜ੍ਹਾਉਣ ਵਾਸਤੇ ਲੱਗੂਗਾ, ਉਹ ਗੋਲਾ ਲੱਗੂਗਾ। ਅਤੇ ਆਹ ਵੇਸਟੇਜ ਹੈਗੀ ਉਹਦੀ ਪਲਾਈ ਦੀ। ਤੇ ਹੁਣ ਤੁਸੀਂ ਕਹੋਗੇ ਵੀ ਗੱਲ ਜਿਹੀ ਬਣਦੀ ਨਹੀਂ ਹੈ ਨਾ, ਫੋਨ ਨਾਲ ਬਲਰ ਜਿਹੀ ਹੋਈ ਜਾਂਦੀ ਹੈ ਵੀਡੀਓ। ਇਹ ਵੀ ਆਪਾਂ ਕੋਹੜ ਕੱਢਣ ਜਾ ਰਹੇ ਹਾਂ। ਥੋੜ੍ਹੇ ਚਿਰ 'ਚ ਕੰਮ ਕੰਪਲੀਟ ਕਰ ਲਈਏ, ਉਦੋਂ ਮਗਰੋਂ ਆਪਾਂ ਚੰਗੀ ਕੁਆਲਿਟੀ ਵਾਲਾ ਫੋਨ ਲਿਆਵਾਂਗੇ ਅਤੇ ਫੇਰ ਬਣਾਇਆ ਕਰਾਂਗੇ ਵੀਡੀਓ। ਹੁਣ ਤਾਂ ਇਕੱਲੇ ਵਲੋਗ ਹੀ ਆਉਂਦੇ, ਇਹ ਤੋਂ ਬਾਅਦ ਕੋਈ ਨਵਾਂ ਪ੍ਰੋਜੈਕਟ ਆਊਗਾ ਅਤੇ ਉਹ ਵੀ ਤੁਹਾਨੂੰ ਦੱਸਾਂਗੇ ਉਦੋਂ, ਅਤੇ ਉਦੋਂ ਤੁਸੀਂ ਸਬਸਕ੍ਰਾਈਬ ਕਰ ਲਿਓ। ਉਹ ਹੋਰ ਚੈਨਲ ਬਣਾਵਾਂਗੇ ਆਪਾਂ। ਇਹ ਵਲੋਗਿੰਗ ਵਾਲਾ ਚੈਨਲ ਆ ਜਿਹੜਾ, ਇਹ ਅੱਡ ਰਹੂਗਾ ਅਤੇ ਉਹ ਜਿਹੜੀਆਂ ਵੀਡੀਓ ਉਹ ਸਪੈਸ਼ਲ ਵੀਡੀਓ ਹੋਇਆ ਕਰਨਗੀਆਂ, ਅਤੇ ਫਿਰ ਉਹ ਚੈਨਲ 'ਤੇ ਜਾ ਕੇ ਤੁਸੀਂ ਦੇਖਿਆ ਕਰਨੀਆਂ ਉਹ ਵੀਡੀਓ। ਅਤੇ ਇਹ ਕੇਰਾਂ ਹਜੇ ਚੈਨਲ ਆਪਾਂ ਜਦੋਂ ਘਰ ਬਣਾਉਣਾ ਸਟਾਰਟ ਕੀਤਾ ਉਦੋਂ ਕੀਤਾ ਸੀਗਾ ਸਟਾਰਟ, ਕਿਉਂਕਿ ਇੱਕ ਵਾਰੀ ਬੰਦੇ ਨੂੰ ਭੇਤ ਜਿਹਾ ਵੀ ਆ ਜਾਂਦਾ ਗਾ ਥੋੜ੍ਹਾ ਜਿਹਾ, ਅਤੇ ਤਾਂ ਕਰਕੇ ਆਪਾਂ ਫਿਰ ਉਹ ਕੀਤਾ ਸੀ, ਚੈਨਲ ਬਣਾਇਆ ਸੀ। ਅਤੇ ਹੁਣ ਚੰਗੀ ਤਰ੍ਹਾਂ ਪ੍ਰੋਫੈਸ਼ਨਲ ਕੰਮ ਕਰਾਂਗੇ ਇਹ ਤੋਂ ਬਾਅਦ YouTube 'ਤੇ। ਅਤੇ ਤਾਂ ਕਰਕੇ ਫਿਰ ਜੇ ਵੀਡੀਓ ਵਧੀਆ ਬਣਾਉਣੀ ਆ, ਵਧੀਆ ਕੰਟੈਂਟ ਹੋਊਗਾ, ਤਾਂ ਉਹਦੇ ਵਾਸਤੇ ਸਭ ਤੋਂ ਪਹਿਲਾਂ ਜਿਹੜੀ ਫੋਨ ਦੀ ਕੁਆਲਿਟੀ ਵਧੀਆ ਚਾਹੀਦੀ ਆ, ਤਾਂ ਕਰਕੇ ਵੀ ਦੇਖਣ ਵਾਲੇ ਨੂੰ ਵਧੀਆ ਲੱਗੇ। ਐਵੇਂ ਵੀਡੀਓ ਕਾਲੀ ਜਿਹੀ ਹੋਈ ਆ, ਉਹਦਾ ਕੋਈ ਫਾਇਦਾ ਨਹੀਂ ਹੁੰਦਾ ਬਾਅਦ 'ਚ। ਅਤੇ ਤਾਂ ਕਰਕੇ ਆਪਾਂ ਫਿਰ ਫੋਨ ਵੀ ਬਦਲਾਂਗੇ, ਹੋਰ ਲੈ ਕੇ ਆਵਾਂਗੇ। ਅਤੇ ਬਾਕੀ ਆਹੀ ਹੈਗਾ, ਬਾਕੀ ਸਾਰਾ ਕੰਮ ਕੰਪਲੀਟ ਹੋਇਆ ਵਾ ਘਰ ਦਾ, ਅਤੇ ਇੱਥੇ ਰੈਂਪ ਬਣਾਉਣ ਵਾਲਾ ਰਹਿੰਦਾ, ਅਤੇ ਉਹ ਵੀ ਆਪਾਂ ਬਣਾ ਕੇ ਕੰਪਲੀਟ ਕਰ ਦਿਆਂਗੇ। ਅਤੇ ਬਿਜਲੀ ਦੀ ਫਿਟਿੰਗ ਹੋਈ ਚੁੱਕੀ ਆ ਅਤੇ ਪਾਣੀ ਦੀ ਸਪਲਾਈ ਦੇਣ ਵਾਲੀ ਹਜੇ ਰਹਿੰਦੀ ਹੈਗੀ, ਕਿਉਂਕਿ ਹਜੇ ਟੈਂਕੀ ਟੂੰਕੀ ਧਰੀ ਨਹੀਂ ਆਪਾਂ, ਅਤੇ ਉਹ ਵੀ ਧਰਾਂਗੇ। ਸਾਨੂੰ ਆਏਂ ਸੀ ਵੀ ਪਹਿਲਾਂ ਜੋੜੀਆਂ ਦਾ ਕੰਮ ਕੰਪਲੀਟ ਕਰ ਲਈਏ, ਕਿਉਂਕਿ ਮੱਛਰ ਬਹੁਤ ਹੋਇਆ ਵਿਆ ਉੱਧਰ, ਪਿੱਛੇ ਪੈਣਾ ਬਹੁਤ ਔਖਾ ਹੈਗਾ। ਸਾਨੂੰ ਹੀ ਪਤਾ ਅਸੀਂ ਕਿਵੇਂ ਰਾਤ ਕੱਟਦੇ ਹਾਂ, ਮੱਛਰ ਖਾ ਜਾਂਦਾ ਖਾ। ਅਤੇ ਤਾਂ ਕਰਕੇ ਫਿਰ ਹੁਣ ਏਸੀ ਤਾਂ ਲੱਗਿਆ ਹੋਇਆ, ਏਸੀ ਕੰਮ ਕਿਵੇਂ ਕਰੂਗਾ ਜਦੋਂ ਕੋਈ ਨਾ ਤਾਂ ਕੋਈ ਬਾਰੀ ਆ ਨਾ ਕੋਈ ਬਾਰ ਆ। ਤਾਂ ਕਰਕੇ ਮਿਸਤਰੀ ਨੂੰ ਆਖਿਆ ਵਾ ਵੀ ਕੰਮ ਮਿੱਤਰਾ ਖਿੱਚ ਕੇ ਰੱਖ। ਅਤੇ ਇੱਥੇ ਮੇਨ ਸਪਲਾਈ ਹੈ, ਤੁਹਾਨੂੰ ਪਤਾ ਹੀ ਆ, ਚੇਂਜਰ ਲੱਗਿਆ ਹੋਇਆ। ਤਾਂ ਕਰਕੇ ਅੱਜ 4 ਕੁ ਦਿਨ ਹੋ ਗਿਆ ਕੰਮ ਚੱਲਦੇ ਨੂੰ ਲੱਕੜ ਦਾ, ਅਤੇ 6 ਕੁ ਦਿਨ ਲਗਭਗ ਹੋਰ ਲੱਗਣਗੇ। ਅਤੇ ਸਾਨੂੰ ਤਾਂ ਆਪ ਆਏ ਆ ਵੀ ਕਦੋਂ ਕੰਮ ਨਿਬੜੇ, ਅੱਕੇ ਪਏ ਹਾਂ ਅਸੀਂ ਤਾਂ। ਸਾਡਾ ਜੀਅ ਕਰਦਾ ਵੀ ਵਿੱਚ ਛੱਡ ਦਈਏ, ਕਿਉਂਕਿ ਕੁੱਤੇ ਭਕਾਈ ਬਹੁਤ ਹੁੰਦੀ ਆ। ਕਿਤੇ ਕੁਛ ਲਿਆ, ਕਿਤੇ ਕੁਛ ਲਿਆ, ਇਹ ਚੀਜ਼ਾਂ ਬਹੁਤ ਹੁੰਦੀਆਂ। ਜਿਹੜਾ ਪੈਸਾ ਤਾਂ ਚੱਲ ਜਿਹੜਾ ਜਿੰਨਾ ਵੀ ਲੱਗਣਾ ਲੱਗਣਾ ਹੀ ਹੈਗਾ, ਅਤੇ ਪਰ ਜਿਹੜੀ ਮੈਂਟਲ ਡਿਸਟਰਬੈਂਸ ਹੁੰਦੀ ਹੈ ਨਾ, ਉਹ ਬਹੁਤ ਹੋ ਜਾਂਦੀ ਹੈਗੀ, ਅਤੇ ਤਾਂ ਕਰਕੇ ਘਰ ਪਾਉਣਾ ਬਹੁਤ ਔਖਾ।
ਤੇ ਬਾਕੀ ਇਹੀ ਸੀਗੀਆਂ ਅੱਜ ਦੀਆਂ ਆਪਣੀਆਂ ਗੱਲਾਂ ਬਾਤਾਂ ਵੀਡੀਓ 'ਚ, ਮੈਂ ਕਿਹਾ ਦੱਸ ਦਈਏ ਥੋੜ੍ਹੀਆਂ ਜਿਹੀਆਂ। ਤੇ ਬਾਕੀ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ ਹੁਣ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।